ਜ਼ਰੂਰੀ ਸੂਚਨਾ, ਹਰ ਆਮ ਅਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮਿਤੀ ਤੇਈ ਇੱਕ ਦੋ ਹਜ਼ਾਰ ਚੌਵੀ ਤੋਂ ਟਰਾਂਸਪੋਰਟ ਰੂਲ ਤਹਿਤ ਬੱਸ ਵਿੱਚ ਨਿਰਧਾਰਿਤ ਸੀਟਾਂ ਅਨੁਸਾਰ ਹੀ ਸਵਾਰੀਆਂ ਚੜ੍ਹਾਈਆਂ ਜਾਣਗੀਆਂ। ਇਹ ਫੈਸਲਾ ਹਰ ਸਵਾਰੀ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਲਿਆ ਗਿਆ ਹੈ।
ਜਦੋਂ ਬੱਸਾਂ ਓਵਰਲੋਡ ਹੁੰਦੀਆਂ, ਉਹਦੇ ਵਿੱਚ ਸਾਡੇ ਜਿਹੜੇ ਕੰਡਕਟਰ ਮੁਲਾਜ਼ਮ ਆ, ਉਹਨਾਂ ਦੀ ਸਾਡੇ ਅਧਿਕਾਰੀਆਂ ਵੱਲੋਂ ਦਸ ਦਸ ਵੀਹ ਵੀਹ ਰੁਪਏ ਦੀ ਜਿਹੜੀ ਆ ਨਜਾਇਜ਼ ਰਿਪੋਰਟ ਕਰ ਦਿੱਤੀ ਜਾਂਦੀ ਆ।
ਇੱਕ ਜਾਊਗੀ ਤੇ ਹੋਰ ਲਾ ਦੇਣਗੇ ਫਿਰ ਮਗਰੇ ਹੀ।
ਹਾਲਾਂਕਿ ਪ੍ਰਾਈਵੇਟ ਬੱਸ ਦੀ ਸਵਾ- ਕਿੰਨੀ ਦੋ ਮਿੰਟ ਬਾਅਦ ਬੱਸ ਲੱਗਦੀ ਪ੍ਰਾਈਵੇਟ।
ਦੋ ਮਿੰਟ ਦੀ, ਦੋ ਦੋ ਮਿੰਟ ਦੀ, ਜਾਂਦੀ ਜਾਂਦੀ ਬਹੁਤ।
ਕੋਈ ਬਹਿੰਦਾ ਨਹੀਂ?
ਕੋਈ ਨਹੀਂ ਬਹਿੰਦਾ ਜੀ। ਆ ਵੇਖ ਲਓ, ਵਿੱਚ ਝਾਤੀ ਮਾਰੋ ਮਾੜੀ ਜਾ ਕੇ, ਖਾਲੀ ਆ, ਦੋ ਕੁ ਸਵਾਰੀਆਂ ਬੈਠੀਆਂ ਹੋਣਗੀਆਂ।
ਵੇਖੋ, ਸਵਾਰੀ ਨੇ ਤੇ ਆਪਣੇ ਸਫ਼ਰ ਪੈਸੇ ਦੇ ਕੇ ਸਫ਼ਰ ਕਰ ਲੈਣਾ, ਪਰ ਜਿਹੜਾ ਸਫ਼ਰ ਕਰਾ ਰਿਹਾ ਵਾ, ਆਪਾਂ ਉਹਦੇ ਬਾਰੇ ਵੀ ਸੋਚੀਏ।
ਇਹ ਬੱਸ ਪ੍ਰਾਈਵੇਟ ਹੈ, ਖਾਲੀ ਪਈ ਹੈ, ਸਰਕਾਰੀ ਬੱਸ ਦਾ ਇੰਤਜ਼ਾਰ ਹੈ, ਤਾਂ ਇੰਤਜ਼ਾਰ ਕਰਨਾ ਵੀ ਚਾਹੀਦਾ ਜੇਕਰ ਸਰਕਾਰ ਕੋਈ ਸਰਕਾਰ ਕੋਈ ਫਾਇਦਾ ਦਿੰਦੀ ਹੈ।
ਜਾਂ ਤਾਂ ਬੰਦ ਕਰ ਦੇਣ ਫਿਰ ਤੇ ਜਾਂ ਫਿਰ ਇਹਨਾਂ ਨੂੰ ਬੱਸਾਂ ਲਾਉਣ ਫਿਰ।
ਮਤਲਬ ਕਿ ਪੈਸੇ ਜੇ ਸਰਕਾਰ ਨੇ ਐਲਾਨ ਕਰ ਹੀ ਦਿੱਤਾ ਹੈ ਤਾਂ ਪੈਸੇ ਖਰਚਣ ਨੂੰ ਕੋਈ ਵੀ ਤਿਆਰ ਨਹੀਂ ਹੈ। ਬਵੰਜਾ ਸੀਟਾਂ ਪੂਰੀਆਂ ਹੋਣਗੀਆਂ ਤਾਂ ਉਸ ਤੋਂ ਬਾਅਦ ਸਵਾਰੀ ਨਹੀਂ ਬਿਠਾਈ ਜਾਏਗੀ, ਇਹਨਾਂ ਵੱਲੋਂ ਆਖਿਆ ਜਾ ਰਿਹਾ।
ਸੋ ਅਸੀਂ ਕਹਿਣ ਡਏ ਆ ਵੀ ਜੇ ਆਪਾਂ ਸਰਕਾਰ ਨੇ ਸਹੂਲਤ ਦਿੱਤੀ ਆ ਤੇ ਫਿਰ ਪ੍ਰਬੰਧ ਵੀ ਸਰਕਾਰ ਦਾ ਫਰਜ਼ ਬਣਦਾ।
ਦੋਸਤੋ, ਪਨਬੱਸ ਅਤੇ P R T C ਵੱਲੋਂ ਇੱਕ ਫੈਸਲਾ ਲਿੱਤਾ ਗਿਆ, ਉਸ ਯੂਨੀਅਨ ਵੱਲੋਂ ਫੈਸਲਾ ਲਿੱਤਾ ਗਿਆ ਕਿ ਹੁਣ ਬੱਸ ਦੇ ਵਿੱਚ ਸਿਰਫ ਤੇ ਸਿਰਫ ਬਵੰਜਾ ਸਵਾਰੀਆਂ ਹੀ ਬਿਠਾਵਾਂਗੇ ਜਿੰਨੀਆਂ ਸੀਟਾਂ ਨੇ। ਇੱਕ ਵਾਰ ਪੋਸਟਰ ਦਿਖਾ ਦਿੰਦੇ ਆ ਜਿਹੜੇ ਬੱਸ ਸਟੈਂਡ ਦੇ ਅੰਦਰ ਲੱਗੇ ਹੋਏ ਨੇ ਤਮਾਮ ਪੰਜਾਬ ਦੇ ਵਿੱਚ। ਤਾਂ ਦੱਸ ਦਈਏ ਕਿ ਜ਼ਰੂਰੀ ਸੂਚਨਾ, ਹਰ ਆਮ ਅਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮਿਤੀ ਤੇਈ ਇੱਕ ਦੋ ਹਜ਼ਾਰ ਚੌਵੀ ਤੋਂ ਟਰਾਂਸਪੋਰਟ ਰੂਲ ਤਹਿਤ ਬੱਸ ਵਿੱਚ ਨਿਰਧਾਰਿਤ ਸੀਟਾਂ ਅਨੁਸਾਰ ਹੀ ਸਵਾਰੀਆਂ ਚੜ੍ਹਾਈਆਂ ਜਾਣਗੀਆਂ। ਇਹ ਫੈਸਲਾ ਹਰ ਸਵਾਰੀ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਲਿਆ ਗਿਆ ਹੈ। ਤਾਂ ਪਨਬੱਸ ਅਤੇ P R T C worker union ਵੱਲੋਂ ਇਹ ਫੈਸਲਾ ਲਿੱਤਾ ਗਿਆ। ਤਾਂ ਇਹ ਪੂਰੇ ਬੱਸ ਸਟੈਂਡ ਦੇ ਅੰਦਰ, ਸਰਕਾਰੀ ਬੱਸਾਂ ਦੇ ਅੰਦਰ, ਬ- ਸਰਕਾਰੀ ਬੱਸਾਂ ਦੇ ਬਾਹਰ ਇਹ ਖਾਸ ਕਰਕੇ ਪੋਸਟਰ ਲਗਾ ਦਿੱਤੇ ਗਿਆ। ਇੱਕ ਵਾਰ ਹੁਣ ਬੱਸ ਸਟੈਂਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦੇਖ ਸਕਦੇ ਹੋ ਕਿ ਸਵਾਰੀਆਂ ਵੱਡੀ ਗਿਣਤੀ ਵਿੱਚ ਜ਼ਰੂਰ ਪਹੁੰਚੀਆਂ ਹੋਈਆਂ ਨੇ। ਸਰਕਾਰੀ ਨਹੀਂ, ਪ੍ਰਾਈਵੇਟ ਬੱਸਾਂ ਜ਼ਰੂਰ ਲੱਗੀਆਂ ਨੇ ਇੱਥੇ, ਪਰ ਪ੍ਰਾਈਵੇਟ ਬੱਸ ਵਿੱਚ ਸ਼ਾਇਦ ਕੋਈ ਬਹਿਣ ਨੂੰ ਤਿਆਰ ਨਹੀਂ। ਇੰਤਜ਼ਾਰ ਹੈ ਕਿ ਕਦੋਂ ਸਰਕਾਰੀ ਬੱਸ ਇੱਥੇ ਲੱਗੇਗੀ ਤਾਂ ਕਦੋਂ ਅਸੀਂ ਇਸ ਅ, ਬੱਸ ਦੇ ਵਿੱਚ ਸਵਾਰ ਹੋਵਾਂਗੇ ਜਿਹੜੀ ਬੱਸ ਇੱਥੇ ਲੱਗੇਗੀ। ਪਰ ਵੱਡਾ ਅ, ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਜੇਕਰ ਬੱਸ ਇੱਥੇ ਲੱਗੇਗੀ ਤਾਂ ਇਹ ਸਾਰੀਆਂ ਸਵਾਰੀਆਂ ਜਿਹੜੀਆਂ ਆਸ-ਪਾਸ ਸਵਾਰੀਆਂ ਖੜੀਆਂ ਨੇ, ਇਹ ਚੜ੍ਹ ਸਕਣਗੀਆਂ ਜਾਂ ਨਹੀਂ ਚੜ੍ਹ ਸਕਣਗੀਆਂ?
ਅਸੀਂ ਪਠਾਨਕੋਟ ਜਾਣਾ।
ਤੇ ਅ, ਆ ਗਈ ਬੱਸ?
ਨਹੀਂ ਹਜੇ।
ਸਰਕਾਰੀ ਬੱਸ ਦਾ ਇੰਤਜ਼ਾਰ?
ਹਾਂ, ਸਰਕਾਰੀ ਬੱਸ ਇੰਤਜ਼ਾਰ ਕਰਦੇ ਪਏ ਆ।
ਤਾਂ ਬਿਲਕੁਲ ਇਹ ਵੀਰ ਨੇ ਸਰਕਾਰੀ ਬੱਸ ਦਾ ਇੰਤਜ਼ਾਰ ਕਰਦੇ ਪਏ ਨੇ, ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਨੇ। ਤਾਂ ਇਹ ਸਾਰੇ ਜਿਹੜੇ ਨੇ ਸਰਕਾਰੀ ਬੱਸ ਨੂੰ ਉਡੀਕਦੇ ਪਏ ਨੇ। ਤਾਂ ਹੁਣ ਬੱਸ ਕਦੋਂ ਆਏਗੀ ਸਰਕਾਰੀ ਤੇ ਕਦੋਂ ਲੱਗੇਗੀ? ਹਾਂਜੀ ਹਾਂਜੀ।
ਬੀਬੀਆਂ ਸਭ ਆਪਣਾ ਸਰਕਾਰੀ ਬੱਸ ਉਡੀਕ ਉਡੀਕਦੀਆਂ ਪਈਆਂ।
ਸਰਕਾਰੀ ਬੱਸ ਦੀ।
ਹਾਂਜੀ।
ਤਾਂ ਹੁਣ ਬੱਸ ਯੂਨੀਅਨ ਵੱਲੋਂ ਇੱਕ ਫੈਸਲਾ ਲਿੱਤਾ ਗਿਆ ਕਿ ਬਵੰਜਾ ਤੋਂ ਵੱਧ ਅਸੀਂ ਸਵਾਰੀ ਨਹੀਂ ਬਿਠਾਵਾਂਗੇ।
ਚਲੋ ਫਿਰ ਆਪ- ਆਪਣਾ ਪ੍ਰਾਈਵੇਟ ਕਿ ਦੂਜੇ ਸਰਕਾਰੀ?
ਸਰਕਾਰੀ ਵੱਲੋਂ ਜੀ ਜਿਹੜਾ।
ਚਲੋ ਵੀ ਆਪਣਾ ਉਹ ਗਿਣਤੀ ਕਰ ਲੈਣ, ਉਹ- ਉਹ- ਉਹ ਗਿਣਤੀ
ਇੱਕ ਜਾਊਗੀ ਤੇ ਹੋਰ ਲਾ ਦੇਣਗੇ ਫਿਰ ਮਗਰੇ ਹੀ।
ਇਹ ਜੇ ਕੰਮ ਕਰਨਗੇ ਨਾ, ਜਾਂ ਸਰਕਾਰ ਕੱਢੇ ਨਾ, ਤੇ ਜੇ ਕੱਢਿਆ ਤੇ ਫਿਰ ਉਹਨਾਂ ਨੂੰ ਕਰਨ, ਫਿਰ ਫਿਰ ਪੂਰਾ ਕਰਨ, ਫਿਰ ਜਾਂ ਤਾਂ ਬੰਦ ਕਰ ਦੇਣ ਫਿਰ, ਤੇ ਜਾਂ ਫਿਰ ਇਹਨਾਂ ਨੂੰ ਬੱਸਾਂ ਲਾਉਣ ਫਿਰ।
ਤਾਂ ਬਿਲਕੁਲ ਆ ਦੇਖ ਸਕਦੇ ਹੋ ਕਿ ਇਹ ਅ, ਤਮਾਮ ਜਿਹੜੀਆਂ ਸ- ਸਵਾਰੀਆਂ ਇੱਥੇ ਇੰਤਜ਼ਾਰ ਬੱਸ ਦਾ ਕਰਦੀਆਂ ਪਈਆਂ ਨੇ, ਕਦੋਂ ਸਰਕਾਰੀ ਬੱਸ ਇਸ ਜਗ੍ਹਾ ਦੇ ਉੱਤੇ ਲੱਗੇਗੀ।
ਦੋ ਦੋ ਮਿੰਟ ਦੀ,
ਹਾਲਾਂਕਿ ਪ੍ਰਾਈਵੇਟ ਬੱਸ ਦੀ ਸਵਾ- ਅ, ਕਿੰਨੀ ਦੋ ਦੋ ਮਿੰਟ ਬਾਅਦ ਬੱਸ ਲੱਗਦੀ ਪ੍ਰਾਈਵੇਟ, ਤੇ ਕੋਈ ਬਹਿੰਦਾ ਨਹੀਂ।
ਦੋ ਦੋ ਮਿੰਟ ਦੀ, ਦੋ ਦੋ ਮਿੰਟ ਦੀ ਜਾਂਦੀ ਜਾਂਦੀ ਬਹੁਤ ਕੋਈ ਨਹੀਂ ਬਹਿੰਦਾ ਜੀ। ਆ ਵੇਖ ਲਓ, ਵਿੱਚ ਝਾਤੀ ਮਾਰੋ ਮਾੜੀ ਜਾ ਕੇ, ਖਾਲੀ ਆ, ਦੋ ਕੁ ਸਵਾਰੀਆਂ ਬੈਠੀਆਂ ਹੋਣਗੀਆਂ।
ਹਾਂ ਬਿਲਕੁਲ, ਇਹ ਬੱਸ ਪ੍ਰਾਈਵੇਟ ਹੈ, ਖਾਲੀ ਪਈ ਹੈ, ਸਰਕਾਰੀ ਬੱਸ ਦਾ ਇੰਤਜ਼ਾਰ ਹੈ, ਤਾਂ ਇੰਤਜ਼ਾਰ ਕਰਨਾ ਵੀ ਚਾਹੀਦਾ। ਜੇਕਰ ਸਰਕਾਰ ਕੋਈ ਸਰਕਾਰ ਕੋਈ ਫਾਇਦਾ ਦਿੰਦੀ ਹੈ ਤਾਂ ਉਹਦਾ ਫਾਇਦਾ ਲੈਣਾ ਵੀ ਚਾਹੀਦਾ ਪੰਜਾਬ ਵਾਸੀਆਂ ਨੂੰ। ਤਾਂ ਦੇਖਦੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਗਲੀ ਅ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ। ਜਿੱਦਾਂ ਹੀ ਸਰਕਾਰੀ ਬੱਸ ਲੱਗਦੀ ਹੈ, ਉਸ ਤੋਂ ਬਾਅਦ ਦੇਖਦੀ ਹੈ ਕਿ ਸਵਾਰੀਆਂ ਜਿਹੜੀਆਂ ਇੱਥੇ ਖੜੀਆਂ ਨੇ, ਜਿਹੜੀਆਂ ਇੱਕ ਬੱਸ ਖਾਲੀ ਪਈ ਆ, ਉਹਦੇ ਅੰਦਰ ਨਹੀਂ ਬੈਠ ਰਹੀਆਂ, ਸਰਕਾਰੀ ਬੱਸ ਦਾ ਇੰਤਜ਼ਾਰ ਹੈ। ਜਿੱਦਾਂ ਹੀ ਸਰਕਾਰੀ ਬੱਸ ਆਉਂਦੀ ਹੈ, ਦੇਖਦੀ ਕਿ ਸਵਾਰੀਆਂ ਪੂਰੀਆਂ ਵਿੱਚ ਹੁੰਦੀਆਂ ਹੈ ਜਾਂ ਫਿਰ ਨਹੀਂ। ਤਾਂ ਦੇਖ ਸਕਦੇ ਹੋ ਜਿੱਦਾਂ ਹੀ ਬੱਸ ਲੱਗੀ ਆ, ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿਹੜੀਆਂ ਬੀਬੀਆਂ ਨੇ ਅ, ਤਿਆਰ ਸੋ ਤਿਆਰ ਨੇ ਵੀ ਕਿਸੇ ਤਰੀਕੇ ਬੱਸ ਦੇ ਵਿੱਚ ਅਸੀਂ ਐਂਟਰ ਹੋ ਜਾਈਏ। ਬੱਸ ਲੱਗਣ ਦਾ ਇਸ ਜਗ੍ਹਾ ਉੱਤੇ ਬੱਸ ਲੱਗਣੀ ਹੈ ਹਜੇ,
ਮਾਰੋ ਮਾੜਾ ਜਿਹਾ ਕੈਮਰਾ।
ਜਿੱਥੇ ਬੀਬੀਆਂ ਖੜ ਗਈਆਂ ਨੇ। ਤਾਂ ਦੇਖ ਸਕਦੇ ਹੋ ਕਿ ਬੱਸ ਲੱਗਣ ਵਾਸਤੇ ਆ ਰਹੀ ਆ। ਤਾਂ ਇਹ ਦੇਖੋ, ਜਿੱਦਾਂ ਹੀ ਬੱਸ ਲੱਗਦੀ ਪਈ ਆ, ਤਿਆਰੀਆਂ ਸੋ ਤਿਆਰੀਆਂ ਨੇ। ਸਰਕਾਰੀ ਅ, ਬੱਸ ਲੱਗਣ ਦੀ ਤਿਆਰੀ ਆ, ਤਾਂ ਪ੍ਰਾਈਵੇਟ ਬੱਸ ਖਾਲੀ ਜਾ ਰਹੀਆਂ ਨੇ ਤੇ ਸਰਕਾਰੀ ਬੱਸਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਆ ਦੇਖੋ, ਆਹ ਦੇਖ ਲਓ ਇੱਕ ਵਾਰ। ਤਾਂ ਇਹ ਦੇਖੋ, ਇਹ ਦੇਖੋ, ਕਨੈਕਟਰ ਰੋਕ ਰਿਹਾ ਕਿ ਇਹ ਰੁਕ ਜਾਓ, ਦੂਸਰੀ ਸਾਈਡ ਤੋਂ ਚੜੋ। ਸੋ ਇਹ ਦੇਖੋ, ਇਹ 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 ਦੇਖੋ, ਆ ਜ਼ੂਮ ਕਰਕੇ ਦਿਖਾਓ ਜਰਾ।
ਆ ਵੇਖੋ ਇੱਧਰ, ਇੱਧਰ ਮਾਰ ਮਾੜਾ ਆਵੇ, ਥੱਲੇ ਉਹਨੂੰ ਫਿੰਡੀ ਲੋਕੀ, ਥੱਲੇ ਉਹਨੂੰ ਫਿੰਡੇ ਆ ਵੇਖੋ।
ਤਾਂ ਬਿਲਕੁਲ ਸੋ ਦੇਖੋ ਇੱਧਰ ਦੇਖੋ, ਇੱਧਰ ਆ ਦੇਖੋ, ਇੱਧਰ ਇੱਕ ਬੱਸ ਲੱਗ ਗਈ ਆ ਤੇ ਆ ਤੇ ਘੜਮੱਸ ਹਰ ਇੱਕ ਨੂੰ ਪੈ ਗਈ ਆ ਵੀ ਕਿਸੇ ਤਰੀਕੇ ਅਸੀਂ ਬੱਸ ਦੇ ਅੰਦਰ ਐਂਟਰ ਹੋ ਜਾਈਏ। ਇੱਧਰ ਦੇਖੋ, ਆਹ ਦੇਖੋ, ਆਹ ਬੱਸ ਦੇਖੋ। ਹਾਂ ਸੁੱਖੀ ਹਾਏ ਹਾਏ, ਮਤਲਬ ਕਿ ਪੈਸੇ ਜੇ ਸਰਕਾਰ ਨੇ ਐਲਾਨ ਕਰ ਹੀ ਦਿੱਤਾ ਹੈ ਤਾਂ ਪੈਸੇ ਖਰਚਣ ਨੂੰ ਕੋਈ ਵੀ ਤਿਆਰ ਨਹੀਂ ਆ। ਤਾਂ ਬਵੰਜਾ ਸੀਟਾਂ ਪੂਰੀਆਂ ਹੋਣਗੀਆਂ ਤਾਂ ਉਸ ਤੋਂ ਬਾਅਦ ਸਵਾਰੀ ਨਹੀਂ ਬਿਠਾਈ ਜਾਏਗੀ, ਇਹਨਾਂ ਵੱਲੋਂ ਆਖਿਆ ਜਾ ਰਿਹਾ। ਤਾਂ ਸੂਬਾ ਅ, ਜਨਰਲ ਮੀਤ ਪ੍ਰਧਾਨ ਸਾਡੇ ਨਾਲ ਬਲਜੀਤ ਸਿੰਘ ਜੀ ਮੌਜੂਦ ਨੇ। ਅ, ਵੀਰ ਜੀ, ਐਲਾਨ ਕੀ ਕੀਤਾ ਗਿਆ? ਜਗ੍ਹਾ ਜਗ੍ਹਾ ਤੇ ਪੋਸਟਰ ਲਗਾਏ ਗਏ ਨੇ ਕਿ ਸਵਾਰੀਆਂ ਬਵੰਜਾ ਤੋਂ ਵੱਧ ਨਹੀਂ, ਮਤਲਬ ਕਿ ਜਿੰਨੀਆਂ ਬੱਸ ਬੱਸ ਵਿੱਚ ਸਵਾਰੀਆਂ ਆਸਦੀਆਂ ਓਨੀਆਂ ਆਉਣਗੀਆਂ। ਕੀ ਐਲਾਨ?
ਮੇਰਾ ਨਾਮ ਸਰ ਬਲਜੀਤ ਸਿੰਘ, ਮੈਂ ਸੂਬਾ ਆਗੂ ਪੰਜਾਬ roadways Punbus P R T C contract worker union ਦਾ। ਇਹ ਸਰ ਜਿਹੜਾ ਅਸੀਂ ਬਵੰਜਾ ਸਵਾਰੀਆਂ ਦਾ ਐਲਾਨ ਜਥੇਬੰਦੀ ਤੌਰ ਤੇ ਕੀਤਾ ਗਿਆ, ਇਹਦੇ ਦੋ ਮੁੱਖ ਕਾਰਨ ਵਾ। ਬੱਸਾਂ ਓਵਰਲੋਡ ਹੁੰਦੀਆਂ, ਉਹਦੇ ਵਿੱਚ ਸਾਡੇ ਜਿਹੜੇ ਕੰਡਕਟਰ ਮੁਲਾਜ਼ਮ ਆ, ਉਹਨਾਂ ਦੀ ਸਾਡੇ ਅਧਿਕਾਰੀਆਂ ਵੱਲੋਂ ਦਸ ਦਸ ਵੀਹ ਵੀਹ ਰੁਪਏ ਦੀ ਜਿਹੜੀ ਆ ਨਜਾਇਜ਼ ਰਿਪੋਰਟ ਕਰ ਦਿੱਤੀ ਜਾਂਦੀ ਆ, ਜਿਹਦੇ ਕਰਕੇ ਉਹਨਾਂ ਦੀਆਂ ਜੇ ਤਿੰਨ ਰਿਪੋਰਟਾਂ ਵੀਹ ਵੀਹ ਰੁਪਏ ਦੀਆਂ ਵੀ ਮੰਨ ਲਓ ਹੋ ਗਈਆਂ ਤੇ ਚੌਥੀ ਰਿਪੋਰਟ ਨੂੰ ਉਹਨੂੰ ਘਰ ਬਾਲ ਦਿੰਦੇ ਆ। ਸੋ ਅਸੀਂ ਫਿਰ ਇਹ ਕਰੜਾ ਫੈਸਲਾ ਇਸ ਕਰਕੇ ਲਿਆ ਕਿ ਅਸੀਂ ਆ ਸਾਡੇ ਵੀ ਪਰਿਵਾਰ ਵਾ ਡਰਾਈਵਰਾਂ ਕੰਡਕਟਰਾਂ ਦੇ, ਅਸੀਂ ਡਰਾਈਵਰ ਵੀ ਬਚਾਉਣੇ ਆ ਤੇ ਕੰਡਕਟਰ ਵੀ ਬਚਾਉਣੇ ਆ।
ਅੱਛਾ, ਕਿੰਨੀ ਕੁ ਉਲਝਣ ਪੈਂਦੀ ਹੈ ਜਦੋਂ ਅ, ਅ, ਬੱਸ ਭਰ ਜਾਂਦੀ ਆ ਤਾਂ ਬੀਬੀਆਂ ਕਹਿੰਦੀਆਂ ਅਸੀਂ ਇਹਦੇ ਵਿੱਚ ਖੜ ਕੇ ਚੱਲ ਜਾਵਾਂਗੇ, ਤੁਸੀਂ ਕਹਿੰਦੇ ਨਹੀਂ ਜਾ ਸਕਦੇ, ਤਾਂ ਉਦੋਂ ਕਿੰਨੀ ਕੁ ਉਲਝਣ ਪੈਂਦੀ?
ਸਰ, ਉਲਝਣ ਤੇ ਸਮਝਣ ਦੀ ਗੱਲ ਵਾ। ਵੇਖੋ, ਸਵਾਰੀ ਨੇ ਤੇ ਆਪਣੇ ਸਫ਼ਰ ਪੈਸੇ ਦੇ ਕੇ ਸਫ਼ਰ ਕਰ ਲੈਣਾ, ਪਰ ਜਿਹੜਾ ਸਫ਼ਰ ਕਰਾ ਰਿਹਾ ਵਾ ਆਪਾਂ ਉਹਦੇ ਬਾਰੇ ਵੀ ਸੋਚੀਏ, ਕਿਉਂਕਿ ਉਹਦਾ ਵੀ ਪਰਿਵਾਰ ਆ। ਹੁਣ ਮੰਨ ਲਓ ਵੀ ਡਰਾਈਵਰ ਇੱਕ ਬੱਸ ਚਲਾ ਰਿਹਾ, ਬਵੰਜਾ ਸੀਟਡ ਆ, ਇਹਦੇ ਵਿੱਚ ਸਾਡੀਆਂ ਬ- ਸਾਡੇ ਇੱਕ ਸੌ ਵੀਹ ਵੀਹ ਤੀਹ ਤੀਹ ਸਵਾਰੀਆਂ ਹੋ ਜਾਂਦੀਆਂ। ਜਦੋਂ ਅਸੀਂ ਡਰਾਈਵਰ ਆ, ਖੁਦ ਡਰਾਈਵਰ ਆ, ਜਦੋਂ ਸਟੀਅਰਿੰਗ ਤੋਂ ਬੈਠਾ ਉਹਨੂੰ ਸੀਸੇ 'ਤੇ ਬਾਰੀਆਂ 'ਚ ਸਵਾਰੀ ਨਹੀਂ ਦਿੰਦੀ ਆ। ਪਿੱਛੇ ਜੇ ਹਾਦਸਾ ਆਇਆ, ਸਾਡਾ ਗੁਰਪ੍ਰੀਤ ਡਰਾਈਵਰ ਆ, ਇੱਕ ਸੌ ਚੌਂਤੀ ਸਵਾਰੀਆਂ ਸੀ, ਟਾਂਗਰੇ ਕੁੜੀ ਡਿੱਗ ਕੇ ਮਰ ਗਈ ਆ। ਉਹ ਕੇਸ ਵਿਚਾਰਾ ਉਹ ਡਰਾਈਵਰ ਭੁਗਤਣ ਡਿਆ। ਕੋਈ ਮਹਿਕਮੇ ਨੇ ਉਹਨੂੰ ਸਹੂਲਤ ਨਹੀਂ ਦਿੱਤੀ, ਕੁਛ ਨਹੀਂ ਦਿੱਤਾ। ਅਸੀਂ ਜਥੇਬੰਦੀ ਤੌਰ ਤੇ ਉਹ ਕੇਸ ਲੜਨ ਡਏ ਆ, ਸਾਰਾ ਕੁਝ ਕਰਨ ਡਏ ਆ, ਪਰ ਅਸੀਂ ਸਾਹੀ ਵੀ ਕਿਸੇ ਹੱਦ ਤੱਕ ਹੀ ਕੇਸ ਲੜ ਸਕਦੇ। ਇੰਨੀ ਅਸੀਂ ਪਬਲਿਕ ਹੋਣ ਦੇ ਬਾਵਜੂਦ ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਦਸ ਹਜ਼ਾਰ ਬੱਸ ਪਾਈ ਜਾਵੇ ਪਬਲਿਕ ਦੇ ਹਿਸਾਬ ਨਾਲ, ਕਿਉਂਕਿ ਅੱਜ ਦੋ ਕਰੋੜ ਤੋਂ ਆਬਾਦੀ ਪਲੱਸ ਵਾ ਪੰਜਾਬ ਦੇ ਵਿੱਚ, ਤੇ ਬੀਬੀਆਂ ਜਿਹੜੀਆਂ ਵਾ ਉਹਨਾਂ ਦੀ ਪੰਜਾਹ ਪਰਸੈਂਟ ਆਬਾਦੀ ਬੀਬੀਆਂ ਦੀ ਆ, ਜੋ ਕਿ ਫ੍ਰੀ ਆ। ਸੋ ਸਫ਼ਰ ਵੀ ਵੱਧ ਉਹ ਕਰਨ ਡਈਆਂ।
ਬਿਲਕੁਲ, ਪ੍ਰਬੰਧ ਵੀ ਸਰਕਾਰ ਹੀ ਕਰੇ ਜੇਕਰ ਸਰਕਾਰ ਸਹੂਲਤ ਦਿੰਦੀ ਪਈ ਆ। ਤਾਂ ਇਸ ਵੇਲੇ ਬੱਸ ਸਟੈਂਡ ਦੇ ਵਿੱਚ ਮੌਜੂਦ ਹੈ, ਜਿੱਥੇ ਇੰਤਜ਼ਾਰ ਜ਼ਰੂਰ ਬੀਬੀਆਂ ਕਰਦੀਆਂ ਪਈਆਂ ਨੇ ਕਿ ਕਦੋਂ ਸਰਕਾਰੀ ਬੱਸ ਆਏਗੀ ਤੇ ਕਦੋਂ ਅਸੀਂ ਸਫ਼ਰ ਕਰਾਂਗੇ। ਤਾਂ ਪ੍ਰਾਈਵੇਟ ਬੱਸਾਂ ਕਿਤੇ ਨਾ ਕਿਤੇ ਖਾਲੀ ਬਿਲਕੁਲ ਨਜ਼ਰ ਆ ਰਹੀਆਂ ਨੇ। ਤਾਂ ਜਿਹੜਾ ਫੈਸਲਾ ਲਿੱਤਾ ਗਿਆ, ਉਸ ਫੈਸਲੇ ਦੀ ਜਾਣਕਾਰੀ ਜ਼ਰੂਰ ਦਿੱਤੀ ਗਈ ਹੈ। ਪਨਬੱਸ ਅਤੇ ਪੀਆਰਟੀਸੀ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਐਸ- ਕਹਿ ਦਿੱਤਾ ਗਿਆ ਕਿ ਬਵੰਜਾ ਸੀਟਰ ਤੋਂ ਵੱਧ ਅਸੀਂ ਅ, ਸਵਾਰੀ ਨਹੀਂ ਬਿਠਾਵਾਂਗੇ, ਕਿਉਂਕਿ ਉਹਦੇ ਨਾਲ ਡਰਾਈਵਰ ਨੂੰ ਵੀ ਖਤਰਾ ਹੈ, ਕੰਡਕਟਰ ਨੂੰ ਵੀ ਖਤਰਾ ਹੈ। ਤਾਂ ਦੇਖਣਾ ਹੋਏਗਾ ਕਿ ਹੁਣ ਸਵਾਰੀਆਂ ਕਿੰਨਾ ਕੁ ਸਹਿਯੋਗ ਦਿੰਦੀਆਂ ਨੇ, ਕਿਉਂਕਿ ਵੱਡੀ ਗਿਣਤੀ ਵਿੱਚ ਅ, ਬੀਬੀਆਂ ਅ, ਸਫ਼ਰ ਵਾਸਤੇ ਨਿਕਲੀਆਂ ਸੀ ਜਦੋਂ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅ, ਆਧਾਰ ਕਾਰਡ ਦੇ ਉੱਤੇ ਤੁਸੀਂ ਜਿੱਥੇ ਦਾ ਮਰਜ਼ੀ ਸਫ਼ਰ ਕਰ ਸਕਦੇ ਹੋ ਸਰਕਾਰੀ ਬੱਸ ਦੇ ਵਿੱਚ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, ਅੰਮ੍ਰਿਤਸਰ।